ਉਹ ਤਸਬੀਹ ਫੇਰੀ ਪਰ ਮਨ ਨਾ ਫਿਰਿਆ, ਲੜਕੀ ਤਸਬੀਹ ਹੱਥ ਫੜ ਕੇ, ਲੜਕੀ ਤਸਬੀਹ ਹੱਥ ਫੜ ਕੇ, ਲੜਕੀ ਤਸਬੀਹ ਹੱਥ ਫੜ ਕੇ। ਉਹ ਚਾਹ ਬਿਨਾ ਕਦੇ ਦੁੱਧ ਨਹੀਂ ਜੰਮਦਾ, ਚਾਹ ਬਿਨਾ ਕਦੇ। ਸੈਯਦ ਹੋ ਕੇ ਅਰਾਈਆਂ ਦਾ ਨੌਕਰ ਹੋ ਗਿਆ ਤੇ ਬਾਬਾ ਚੱਲ ਬੁੱਲ੍ਹਿਆ ਚੱਲ, ਚੱਲ ਓਥੇ ਵਸੀਏ ਤੇ ਨਾ ਕੋਈ ਸਾਨੂੰ ਤੇ ਹਜ਼ਰਤ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਦੇ ਨਾਲ ਵੀ ਜਦੋਂ ਬਾਬਾ ਬੁੱਲ੍ਹੇ ਸ਼ਾਹ ਨੂੰ ਇਸ਼ਕ ਹੋ ਗਿਆ ਤੇ ਫਿਰ ਘਰ ਦੇ ਉਹਦੇ ਖਿਲਾਫ ਹੋ ਗਏ। ਕੇ ਬੁੱਲ੍ਹਿਆ ਵੇ ਤੈਂ ਪੀਰ ਬਣਾ ਲਿਆ ਅਰਾਈਆਂ। ਉਹ ਬੁੱਲ੍ਹਾ ਕਹਿੰਦਾ ਕਹਿਣਾ ਤਾਈਂ, ਮੈਂ ਤੇ ਛੱਡ ਦਿੱਤੀਆਂ ਵਡਿਆਈਆਂ। ਜਿਸ ਦਿਨ ਦਾ ਮੈਨੂੰ ਅਰਾਈਂ ਮਿਲਿਆ, ਮੈਨੂੰ ਹੂਰਾਂ ਦੇਣ ਵਧਾ। ਮਰਤਬਾ ਇਹੋ ਜਿਹਾ ਮਰਤਬਾ ਹੈ, ਜਦੋਂ ਆਸ਼ਿਕ ਲੋਕ ਜ਼ਿੰਦਾ ਹੁੰਦੇ ਨੇ ਤੇ ਇਸ਼ਕ, ਐਨ ਇਸ਼ਕ ਨੂੰ ਭਾਲਦੇ ਇਸ਼ਕ ਵਾਲੇ, ਐਨ ਇਸ਼ਕ ਨੂੰ ਭਾਲਦੇ ਇਸ਼ਕ ਵਾਲੇ, ਇਸ਼ਕ ਆਸ਼ਿਕਾਂ ਦੀ ਫਿਰੇ ਵਾਹ ਲੈਂਦਾ, ਜਿੱਥੇ ਲੱਭ ਪੈਂਦਾ ਉਹਨੂੰ ਹੁਸਨ ਵਾਲਾ, ਉਹਦੇ ਗਲ ਵਿੱਚ ਸੰਗਲ ਪਾ ਲੈਂਦਾ, ਉਹਨੂੰ ਦੋਹੀਂ ਜਹਾਨੀਂ ਖੁਆਰ ਕਰਦਾ, ਲਾਹ ਉਸ ਦੀ ਸ਼ਰਮ ਹਯਾ ਲੈਂਦਾ। ਮੁਹੰਮਦ ਬੂਟਿਆ, ਮੁਹੰਮਦ ਬੂਟਿਆ ਫਿਰ ਗੁਲਜ਼ਾਰ ਖਿੜਦੀ, ਪਹਿਲਾਂ ਗਲੀਆਂ ਦੇ ਕੱਖ ਚੁਗਾ ਲੈਂਦਾ।
ਮੁਹੰਮਦ ਬੂਟਿਆ ਫਿਰ ਗੁਲਜ਼ਾਰ ਖਿੜਦੀ, ਗਲੀਆਂ ਦੇ ਕੱਖ ਚੁਗਾ।
ਲਓ ਪਿਆਰਿਓ, ਮੁਹੰਮਦ ਬੂਟਿਆ ਫਿਰ ਗੁਲਜ਼ਾਰ ਖਿੜਦੀ, ਪਹਿਲਾਂ ਗਲੀਆਂ ਦੇ ਕੱਖ ਚੁਗਾ। ਸ਼ਾਨੇ ਮੁਰਸ਼ਿਦ ਦਾ ਕਲਾਮ ਹੈ, ਜ਼ਰਾ ਗੌਰ ਕਰਿਓ।
ਬਾਬਾ ਜੀ, ਕੀ ਨਾਂ ਜੀ ਆਪਣਾ?
ਸੁਖਦੇਵ ਸਿੰਘ।
ਜਿਹੜਾ ਇਹ ਅੱਜ ਦਾ ਮੇਲਾ ਹੈ, ਇਹ ਕਿਹੜੀ ਜਗ੍ਹਾ ਤੇ ਹੋ ਰਿਹਾ?
ਇਹ ਮਕਸੂਦਾਂ ਜਿੰਦਾ ਰੋਡ, ਗਲੀ ਨੰਬਰ 4, ਜਲੰਧਰ।
ਜੇ ਅਗਰ ਮੇਲੇ ਦੀ ਗੱਲ ਕਰੀਏ ਤੇ ਕਿੰਨੇ ਸਾਲਾਂ ਤੋਂ ਲੱਗਦਾ ਆ ਰਿਹਾ ਸੀ?
ਸ਼ੁਰੂ ਤੋਂ ਮਹਾਰਾਜ ਜੀ, ਘੱਟੋ ਘੱਟ 97 ਤੋਂ ਲੈ ਕੇ ਹੁਣ ਤੱਕ ਚੱਲਦਾ। ਪਹਿਲੋਂ ਥੋੜ੍ਹਾ ਥੋੜ੍ਹਾ ਕਰਦੇ ਸੀ ਤੇ ਅੱਜ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਹ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਸਰਕਾਰਾਂ ਦੇ ਨਾਂ ਤੇ। ਤੇ
ਇੱਥੇ ਵੇਖਿਆ ਜਾ ਰਿਹਾ ਕਿ ਸੰਗਤਾਂ ਬਹੁਤ ਦੂਰ ਦੂਰੋਂ ਵੀ ਆਈਆਂ ਹੋਈਆਂ।
ਹਾਂਜੀ।
ਉਹਨਾਂ ਵਾਸਤੇ ਖਾਸ ਪ੍ਰਬੰਧ ਕੀ ਕੀਤੇ?
ਉਹਨਾਂ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ, ਬੈਠਣ ਉੱਠਣ ਦਾ, ਸੌਣ ਦਾ, ਉੱਥੇ ਮਹਿਫਲ 'ਚ ਬੈਠਣ ਦਾ, ਮਹਿਫਲ ਸੁਣਨ ਦਾ।
ਇੱਥੇ ਆ ਕੇ ਲੋਕਾਂ ਦੀ ਕੀ ਕੀ ਮੁਰਾਦਾਂ ਪੂਰੀਆਂ ਹੁੰਦੀਆਂ?
ਇੱਥੇ ਆਣ ਕੇ ਜੋ ਵੀ ਮਨ ਦੀ ਮੁਰਾਦ ਹੈ, ਉਹ ਪੂਰੀ ਹੋ ਜਾਂਦੀ ਹੈ।
ਵੈਸੇ ਵੇਖਿਆ ਜਾਵੇ ਬਾਬਾ ਜੀ, ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਹਾਂਜੀ, ਤੁਸੀਂ ਆਪਣੇ ਵੱਲੋਂ ਉਹਨਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਸੰਦੇਸ਼ ਇਹ ਦਿੰਦੇ ਆ ਕਿ ਜੇ ਕਿਸੇ ਪਾਸੇ ਤੁਰਨਾ, ਜੇ ਕੋਈ ਪੜ੍ਹਾਈ ਕਰਨੀ ਆ, ਤੇ ਇਹਨਾਂ ਦੀ ਕਰੋ, ਸਰਕਾਰਾਂ ਦੀ।
ਜਿਹੜਾ ਇਹ ਮੇਲਾ ਹੈ, ਕੀ ਇਹਦੇ ਵਿੱਚ NRI ਭਰਾਵਾਂ ਨੇ ਵੀ ਸਹਿਯੋਗ ਕੀਤਾ?
ਹਾਂਜੀ, ਦਿੰਦੇ ਆ ਜੀ।
ਤੁਸੀਂ ਸਾਡੇ ਚੈਨਲ ਰਾਹੀਂ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੇ ਤੁਹਾਨੂੰ ਲੋਕੀ ਵੇਖ ਰਹੇ ਆ?
ਅਸੀਂ ਇਹ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਵੀ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡੇ ਮੇਲੇ ਦੇ ਵਿੱਚ ਆਣ ਕੇ ਤੁਸੀਂ ਮੇਲੇ ਦੀ ਰੌਣਕ ਨੂੰ ਵਧਾਇਆ ਔਰ ਸਾਡੇ ਨਾਲ ਜੋ ਵੀ ਗੱਲਬਾਤ ਬਹੁਤ ਵਧੀਆ ਕੀਤੀ। ਲੱਖ ਲੱਖ ਵਧਾਈ ਤੁਹਾਨੂੰ ਇਹੀ ਦਿੰਦੇ ਆਪਾਂ ਸੰਦੇਸ਼।